ਮੁੰਡੇ ਦੀਆਂ ਜਿਹੜੀਆਂ ਲਾਸ਼ਾਂ ਮਿਲੀਆਂ ਨੇ ਤੇ ਮੌਕੇ ਤੇ ਇਸ ਵਕਤ ਮਾਹੌਲ ਜਿਹੜਾ ਗਮਗੀਨ ਬਣਿਆ ਹੋਇਆ। ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਪਿੰਡ ਰੋਲੀ ਦੇ ਪਾਵਰ ਹਾਊਸ ਨੰਬਰ ਤਿੰਨ ਨਹਿਰ ਦੇ ਵਿੱਚੋਂ ਡੈੱਡ ਬੋਡੀਜ਼ ਕੁੜੀ ਮੁੰਡੇ ਦੀਆਂ ਮਿਲੀਆਂ ਨੇ। ਸੋ ਮੌਕੇ ਤੇ ਮਾਹੌਲ ਇਸ ਵਕਤ ਜਿਹੜਾ ਗਮਗੀਨ ਬਣਿਆ ਬਣਿਆ ਹੋਇਆ। ਪੁਲਿਸ ਦੇ ਅਧਿਕਾਰੀ ਵੀ ਪਹੁੰਚੇ ਨੇ। ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਕੌਣ ਨੇ। ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਅਧਿਕਾਰੀ ਦੇ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਦੋਵਾਂ ਦੀਆਂ deadbody ਨੂੰ ਨਹਿਰ ਦੇ ਵਿੱਚੋਂ ਬਰਾਮਦ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਇੱਕ ਨੌਜਵਾਨ ਜਿਸ ਦੀ ਉਮਰ ਤੀਹ ਸਾਲ ਦੇ ਕਰੀਬ ਲੱਗ ਰਹੀ ਹੈ ਤੇ ਕੁੜੀ ਦੀ ਉਮਰ ਪੱਚੀ ਸਾਲ ਦੇ ਕਰੀਬ ਲੱਗ ਰਹੀ ਹੈ, ਪਰ ਅਜੇ ਤੱਕ ਦੋਵਾਂ ਦੀ ਪਹਿਚਾਣ ਨਹੀਂ ਹੋ ਸਕੀ। ਸੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਪੁਲਿਸ ਦੇ ਵੱਲੋਂ ਮ੍ਰਿਤਕ ਦੇਹਾਂ ਦੀ ਸ਼ਨਾਖਤ ਜਿਹੜੀ ਕੀਤੀ ਜਾ ਰਹੀ ਹੈ। ਸ਼ਨਾਖਤ ਦੇ ਲਈ ਸਿਵਲ ਹਸਪਤਾਲ ਮੁਕੇਰੀਆ ਦੇ ਮੁਰਦਾ ਘਰ ਦੇ ਵਿੱਚ ਮ੍ਰਿਤਕ ਦੇਹਾਂ ਨੂੰ ਰਖਵਾਇਆ ਗਿਆ ਹੈ। ਸੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਪੁਲਿਸ ਦੇ ਵੱਲੋਂ ਵੀ ਇਸ ਬਾਬਤ ਜਾਣਕਾਰੀ ਦਿੱਤੀ ਗਈ। ਹਾਲਾਂਕਿ ਇਹਨਾਂ ਦੇ ਵੱਲੋਂ ਕਿਉਂ ਇਹ ਕਦਮ ਚੁੱਕਿਆ ਗਿਆ, ਕਿ ਇਹ ਖੁਦਕੁਸ਼ੀ ਹੈ ਜਾਂ ਕੋਈ ਹੋਰ ਕਾਰਨ ਹੈ, ਪੁਲਿਸ ਗੰਭੀਰਤਾ ਦੇ ਨਾਲ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਇੱਕ ਵਾਰ ਪੁਲਿਸ ਦੀ ਜ਼ੁਬਾਨੀ ਸੁਣ ਲੈਂਦੇ ਆ ਕਿ ਆਖਿਰਕਾਰ ਪੂਰਾ ਮਾਮਲਾ ਕੀ ਹੈ।
ਅੱਜ ਸਾਨੂੰ ਟੈਲੀਫੋਨ ਤੇ ਅੱਜ ਸਾਨੂੰ ਟੈਲੀਫੋਨ ਤੇ ਇਨਫੋਰਮੇਸ਼ਨ ਮਿਲੀ ਹੈ ਪਾਵਰ ਹਾਊਸ ਵੱਲੋਂ ਕਿ ਦੋ ਡੈੱਡ ਬੋਡੀਆਂ, ਇੱਕ ਮੇਲ ਤੇ ਇੱਕ ਫੀਮੇਲ ਨਾ ਜੀ, ਇੱਥੇ ਤਿੰਨ ਨੰਬਰ ਪਾਵਰ ਹਾਊਸ 'ਚ ਆਈਆਂ। ਉਹ ਆਣ ਕੇ ਅਸੀਂ ਡੈੱਡ ਬੋਡੀਆਂ ਕਢਾਈਆਂ, ਇੱਕ ਮੇਲ ਹੈ, ਇੱਕ ਫੀਮੇਲ ਹੈ। ਇਹਨਾਂ ਦੀ ਸ਼ਨਾਖਤ ਲਈ ਇਹਨਾਂ ਨੂੰ ਡੈੱਡ ਹਾਊਸ ਲੈ ਕੇ ਜਾ ਰਹੇ ਹਾਂ ਹਸਪੀਟਲ। ਅਜੇ ਤੱਕ ਇੱਥੇ ਕੋਈ ਸ਼ਨਾਖਤ ਵਾਸਤੇ ਨਹੀਂ ਆਇਆ। ਜਿੱਦਾਂ ਵੀ ਇਹਨਾਂ ਦੀ ਸ਼ਨਾਖਤ ਹੋਏਗੀ, ਜੋ ਵੀ ਉਹਦੇ ਘਰ ਦੇ ਬਿਆਨ ਦੇਣਗੇ, ਉਸ ਅਨੁਸਾਰ ਕਾਰਵਾਈ ਕੀਤੀ ਜਾਏਗੀ।
ਸਰ, ਕਿੰਨੀ ਕੁ ਉਮਰ ਲੱਗਦੀ ਹੈ ਇਹਨਾਂ ਦੀ?
ਇਹ ਮੁੰਡੇ ਦੀ ਉਮਰ ਕੋਈ ਤੀਹ ਕੁ ਸਾਲ ਲੱਗਦੀ ਹੈ ਜੀ, ਲੜਕੀ ਜਿਹੜੀ ਪੱਚੀ ਕੁ ਸਾਲ ਦੀ ਹੈ।
ਸਰ, ਕੋਈ ਲੱਗਾ ਕਾਰਨ ਕੀ ਲੈ ਖੁਦਕੁਸ਼ੀ ਦਾ ਮਾਮਲਾ ਲੱਗਦਾ ਕਿ ਕਿਸ ਤਰ੍ਹਾਂ ਦਾ?
ਹਾਲ ਦੀ ਘੜੀ ਕੁਝ ਨਹੀਂ ਕਿਹਾ ਜਾ ਸਕਦਾ ਜੀ। ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ, ਉਹਦੇ 'ਚ ਜੋ ਵੀ ਗੱਲ ਸਾਹਮਣੇ ਆਊਗੀ ਕਰ।
ਮੁੰਡੇ ਦੀਆਂ ਜਿਹੜੀਆਂ ਲਾਸ਼ਾਂ ਮਿਲੀਆਂ ਨੇ ਤੇ ਮੌਕੇ ਤੇ ਇਸ ਵਕਤ ਮਾਹੌਲ ਜਿਹੜਾ ਗਮਗੀਨ ਬਣਿਆ ਹੋਇਆ। ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਪਿੰਡ ਰੋਲੀ ਦੇ ਪਾਵਰ ਹਾਊਸ ਨੰਬਰ ਤਿੰਨ ਨਹਿਰ ਦੇ ਵਿੱਚੋਂ ਡੈੱਡ ਬੋਡੀਜ਼ ਕੁੜੀ ਮੁੰਡੇ ਦੀਆਂ ਮਿਲੀਆਂ ਨੇ। ਸੋ ਮੌਕੇ ਤੇ ਮਾਹੌਲ ਇਸ ਵਕਤ ਜਿਹੜਾ ਗਮਗੀਨ ਬਣਿਆ ਬਣਿਆ ਹੋਇਆ। ਪੁਲਿਸ ਦੇ ਅਧਿਕਾਰੀ ਵੀ ਪਹੁੰਚੇ ਨੇ। ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਕੌਣ ਨੇ। ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਅਧਿਕਾਰੀ ਦੇ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਦੋਵਾਂ ਦੀਆਂ deadbody ਨੂੰ ਨਹਿਰ ਦੇ ਵਿੱਚੋਂ ਬਰਾਮਦ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਇੱਕ ਨੌਜਵਾਨ ਜਿਸ ਦੀ ਉਮਰ ਤੀਹ ਸਾਲ ਦੇ ਕਰੀਬ ਲੱਗ ਰਹੀ ਹੈ ਤੇ ਕੁੜੀ ਦੀ ਉਮਰ ਪੱਚੀ ਸਾਲ ਦੇ ਕਰੀਬ ਲੱਗ ਰਹੀ ਹੈ, ਪਰ ਅਜੇ ਤੱਕ ਦੋਵਾਂ ਦੀ ਪਹਿਚਾਣ ਨਹੀਂ ਹੋ ਸਕੀ। ਸੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਪੁਲਿਸ ਦੇ ਵੱਲੋਂ ਮ੍ਰਿਤਕ ਦੇਹਾਂ ਦੀ ਸ਼ਨਾਖਤ ਜਿਹੜੀ ਕੀਤੀ ਜਾ ਰਹੀ ਹੈ। ਸ਼ਨਾਖਤ ਦੇ ਲਈ ਸਿਵਲ ਹਸਪਤਾਲ ਮੁਕੇਰੀਆ ਦੇ ਮੁਰਦਾ ਘਰ ਦੇ ਵਿੱਚ ਮ੍ਰਿਤਕ ਦੇਹਾਂ ਨੂੰ ਰਖਵਾਇਆ ਗਿਆ ਹੈ। ਸੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਪੁਲਿਸ ਦੇ ਵੱਲੋਂ ਵੀ ਇਸ ਬਾਬਤ ਜਾਣਕਾਰੀ ਦਿੱਤੀ ਗਈ। ਹਾਲਾਂਕਿ ਇਹਨਾਂ ਦੇ ਵੱਲੋਂ ਕਿਉਂ ਇਹ ਕਦਮ ਚੁੱਕਿਆ ਗਿਆ, ਕਿ ਇਹ ਖੁਦਕੁਸ਼ੀ ਹੈ ਜਾਂ ਕੋਈ ਹੋਰ ਕਾਰਨ ਹੈ, ਪੁਲਿਸ ਗੰਭੀਰਤਾ ਦੇ ਨਾਲ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਇੱਕ ਵਾਰ police ਦੀ ਜ਼ੁਬਾਨੀ ਸੁਣ ਲੈਂਦੇ ਆ ਕਿ ਆਖਿਰਕਾਰ ਪੂਰਾ ਮਾਮਲਾ ਕੀ ਹੈ।
ਅੱਜ ਸਾਨੂੰ ਟੈਲੀਫੋਨ ਤੇ ਅੱਜ ਸਾਨੂੰ ਟੈਲੀਫੋਨ ਤੇ ਇਨਫੋਰਮੇਸ਼ਨ ਮਿਲੀ ਹੈ ਪਾਵਰ ਹਾਊਸ ਵੱਲੋਂ ਕਿ ਦੋ ਡੈੱਡ ਬੋਡੀਆਂ, ਇੱਕ ਮੇਲ ਤੇ ਇੱਕ ਫੀਮੇਲ ਨਾ ਜੀ, ਇੱਥੇ ਤਿੰਨ ਨੰਬਰ ਪਾਵਰ ਹਾਊਸ 'ਚ ਆਈਆਂ। ਉਹ ਆਣ ਕੇ ਅਸੀਂ ਡੈੱਡ ਬੋਡੀਆਂ ਕਢਾਈਆਂ, ਇੱਕ ਮੇਲ ਹੈ, ਇੱਕ ਫੀਮੇਲ ਹੈ। ਇਹਨਾਂ ਦੀ ਸ਼ਨਾਖਤ ਲਈ ਇਹਨਾਂ ਨੂੰ ਡੈੱਡ ਹਾਊਸ ਲੈ ਕੇ ਜਾ ਰਹੇ ਹਾਂ ਹਸਪੀਟਲ। ਅਜੇ ਤੱਕ ਇੱਥੇ ਕੋਈ ਸ਼ਨਾਖਤ ਵਾਸਤੇ ਨਹੀਂ ਆਇਆ। ਜਿੱਦਾਂ ਵੀ ਇਹਨਾਂ ਦੀ ਸ਼ਨਾਖਤ ਹੋਏਗੀ, ਜੋ ਵੀ ਉਹਦੇ ਘਰ ਦੇ ਬਿਆਨ ਦੇਣਗੇ, ਉਸ ਅਨੁਸਾਰ ਕਾਰਵਾਈ ਕੀਤੀ ਜਾਏਗੀ।
ਸਰ, ਕਿੰਨੀ ਕੁ ਉਮਰ ਲੱਗਦੀ ਹੈ ਇਹਨਾਂ ਦੀ?
ਇਹ ਮੁੰਡੇ ਦੀ ਉਮਰ ਕੋਈ ਤੀਹ ਕੁ ਸਾਲ ਲੱਗਦੀ ਹੈ ਜੀ, ਲੜਕੀ ਜਿਹੜੀ ਪੱਚੀ ਕੁ ਸਾਲ ਦੀ ਹੈ।
ਸਰ, ਕੋਈ ਲੱਗਾ ਕਾਰਨ ਕੀ ਲੈ ਖੁਦਕੁਸ਼ੀ ਦਾ ਮਾਮਲਾ ਲੱਗਦਾ ਕਿ ਕਿਸ ਤਰ੍ਹਾਂ ਦਾ?
ਹਾਲ ਦੀ ਘੜੀ ਕੁਛ ਨਹੀਂ ਕਿਹਾ ਜਾ ਸਕਦਾ ਜੀ, ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ, ਉਹਦੇ 'ਚ ਜੋ ਵੀ ਗੱਲ ਸਾਹਮਣੇ ਆਊਗੀ ਕਰ।